ਪਹਿਲੀ ਪਾਤਸ਼ਾਹੀ ਨੇ ਸਾਨੂੰ ਆਦੇਸ਼ ਦਿੱਤਾ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ। ਇਹ ਆਦੇਸ਼ ਦੇਣ ਦਾ ਕੀ ਮਤਲਬ ਸੀ? ਕਿਉਂ ਕਰਕੇ ਉਸ ਵਕਤ ਹਿੰਦੂਆਂ ਦੇ ਗ੍ਰੰਥ ਸੰਸਕ੍ਰਿਤ ਦੇ ਵਿੱਚ ਲਿਖੇ ਸੀਗੇ ਤੇ ਉਹਨਾਂ ਦੀ ਸਮਝ ਆਮ ਆਦਮੀ ਪਾਰਟੀ ਨੂੰ ਨਹੀਂ ਸੀ ਆਉਂਦੀ, ਤੇ ਦੂਸਰੇ ਮੁਸਲਮਾਨਾਂ ਦੇ ਕੁਰਾਨ ਸ਼ਰੀਫ ਸਾਹਿਬ ਅਰਬ ਦੀ ਬੋਲੀ ਦੇ ਵਿੱਚ ਲਿਖੇ ਹੋਏ ਸੀਗੇ, ਉਹਦਾ ਵੀ ਸਾਡੇ ਆਮ ਆਦਮੀ ਨੂੰ ਪਤਾ ਨਹੀਂ ਸੀ ਲੱਗਦਾ। ਫਿਰ ਗੁਰੂ ਸਾਹਿਬ ਨੇ ਸਾਨੂੰ ਇੱਕ ਨਵਾਂ ਧਰਮ ਦਿੱਤਾ ਤੇ ਕਿਹਾ ਨਾ ਅਸੀਂ ਹਿੰਦੂ ਐ ਤੇ ਨਾ ਅਸੀਂ ਮੁਸਲਮਾਨ ਐ। ਇਹ ਵੀ ਉਹਨਾਂ ਨੇ ਐਲਾਨ ਕਰਤਾ ਕਿ ਅਸੀਂ ਅਲੱਗਾ ਹੈਗੇ ਐ, ਅਸੀਂ ਕਿਸੇ ਦੇ ਨਾਲ ਨਹੀਂ ਚੱਲਦੇ।